ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਵਲੋਂ ਜਤਿੰਦਰ ਸਿੰਘ ਲਾਲੀ ਬਾਜਵਾ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਉਣ ਤੇ ਉਹਨਾਂ ਦਾ ਗੜ੍ਹਸ਼ੰਕਰ ਵਿਖੇ ਪਹੁੰਚਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜਤਿੰਦਰ ਸਿੰਘ ਲਾਲੀ ਬਾਜਵਾ ਨੇ ਹਾਈ ਕਮਾਂਡ ਦਾ ਧੰਨਵਾਦ ਕਰਦੇ ਹੋਏ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣ ਦਾ ਭਰੋਸਾ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਅਜਿਹੀ ਪਾਰਟੀ ਹੈ ਜੋ ਕਿ ਪੰਜਾਬ ਦੇ ਹੱਕਾਂ ਤੇ ਪਹਿਰਾ ਦਿੰਦੀ ਆਈ ਹੈ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੁਰਬਾਨੀਆਂ ਦਿੱਤੀਆਂ ਨੇ। ਉਹਨਾਂ ਅੱਗੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦੀ ਸਰਕਾਰ ਸਮੇਂ ਸੂਬੇ ਭਰ ਦੇ ਵਿੱਚ ਵੱਡੇ ਪੱਧਰ ਤੇ ਡਿਵੈਲਪਮੈਂਟ ਹੋਈ ਹੈ ਅਤੇ ਵੱਡੇ ਪ੍ਰੋਜੈਕਟ ਵੀ ਮਨਜ਼ੂਰ ਕਰਵਾਏ ਗਏ ਨੇ। ਇਸ ਤੋਂ ਇਲਾਵਾ ਜਤਿੰਦਰ ਸਿੰਘ ਲਾਲੀ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਆ ਤੇ ਉਸ ਤੋਂ ਬਾਅਦ ਗੜ੍ਹਸ਼ੰਕਰ ਦੇ ਇਸ ਇਲਾਕੇ ਚੋਂ ਸਾਰੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀ ਹੋਈ ਲੀਡਰਸ਼ਿਪ, ਬਹੁਤ ਉਤਸ਼ਾਹ ਵਿੱਚ ਆਏ ਹੋਏ ਸਾਰੇ ਨੌਜਵਾਨਾਂ ਦਾ, ਜਿਹੜੇ ਕਿ ਲੰਬੇ ਸਮੇਂ ਤੋਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਲਈ ਕੰਮ ਕਰ ਰਹੇ ਆ, ਉੱਥੇ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ ਤੇ ਪਾਰਟੀ ਦੇ ਤੌਰ ਤੇ ਸਾਡੇ ਨਾਲ ਵੀ ਬਹੁਤ ਲੰਬੇ ਸਮੇਂ ਦੇ ਜੁੜੇ ਹੋਏ ਆ।
ਆਪ ਲੜੇਗਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਪਾਰਟੀ ਦਾ ਇੱਕ ਬਹੁਤ ਵਧੀਆ ਡਿਸੀਜਨ ਆ, ਕਿਉਂਕਿ 100 ਸਾਲ ਤੋਂ ਉੱਪਰ ਤੋਂ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦਾ, ਤੇ ਇਸ ਇਤਿਹਾਸ 'ਚ ਕੁਰਬਾਨੀਆਂ ਪੰਜਾਬ ਦੇ ਲਈ ਬਹੁਤ ਵੱਡੀਆਂ ਆ। ਬਹੁਤ ਵੱਡੇ ਜੇ ਡਿਵੈਲਪਮੈਂਟ ਦੀ ਕੰਮ ਆ, ਚਾਹੇ ਕਿ ਬਹੁਤ ਵਧੀਆ ਤਰ੍ਹਾਂ ਜਿਹੜਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ ਆ, ਡਿਵੈਲਪਮੈਂਟ ਹੋਈ ਆ, ਅਮਨ ਸ਼ਾਂਤੀ ਹੋਇਆ ਤੇ ਹੋਰ ਬਹੁਤ ਕੰਮ ਹੋਏ ਆ। ਪਰ ਜੋ ਸ਼੍ਰੋਮਣੀ ਅਕਾਲੀ ਦਲ ਦਾ ਬੇਸ ਸੀਗਾ ਪੰਥ ਵਾਲਾ, ਕਿਸਾਨੀ ਵਾਲਾ, ਤੇ ਜਿੱਦਾਂ ਆਪਾਂ ਉੱਧਰ ਤੋਂ ਜਾਣਦੇ ਹੋ ਕਿ ਜਿਹੜੀਆਂ ਗੱਲਾਂ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੋਵੇ, ਚਾਹੇ ਕਿਸਾਨੀ ਦੇ ਮੁੱਦਿਆਂ ਦੀ ਗੱਲ ਹੋਵੇ, ਚਾਹੇ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਹੋਵੇ, ਚਾਹੇ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਹੋਰ ਜਿਹੜੇ ਹੱਕੀ ਮੰਗਾਂ ਆ ਉਹਦੀ ਗੱਲ ਹੋਵੇ, ਉਹਦੇ ਲਈ ਆਪਣੀ ਆਵਾਜ਼ ਜਿਹੜੀ ਪਿਛਲੇ ਲੰਬੇ ਇਤਿਹਾਸ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਉਠਾਈ ਆ, ਉਹ ਹੁਣ ਵੀ ਪਾਰਟੀ ਦੀ ਕੋਰ ਕਮੇਟੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ। ਤੇ ਉਹ ਵਾਲੀਆਂ ਗੱਲਾਂ ਜਿਹੜੀਆਂ, ਕਿਉਂਕਿ ਰਾਜਨੀਤਿਕ ਤੌਰ ਤੇ ਪਾਵਰ ਲੈਣਾ ਹਰੇਕ ਰਾਜਨੀਤਿਕ ਪਾਰਟੀ ਦੀ ਗੱਲ ਹੁੰਦੀ ਆ, ਪਰ ਸ਼੍ਰੋਮਣੀ ਅਕਾਲੀ ਦਲ ਦੀ ਇਤਿਹਾਸ ਆ, ਉਹਦੇ ਵਿੱਚ ਇਕੱਲੀ ਪਾਵਰ ਦੀ ਗੱਲ ਨਹੀਂ ਹੈ। ਜਿਹੜੇ ਪੰਥਕ ਮੁੱਦੇ ਆ, ਜਿਹੜੇ ਪੰਜਾਬ ਨਾਲ ਰਿਲੇਟਡ ਮੁੱਦੇ ਆ, ਜਿਹੜੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਮੁੱਦੇ ਆ, ਉਹਦੇ ਲਈ ਜਿਹੜੀ ਆ ਇਹ ਸਾਰੀ ਗੱਲ ਹੋਈ ਆ ਤੇ ਉਹਦੇ ਆਉਣ ਵਾਲੇ ਜਿਹੜੇ ਨਤੀਜੇ ਵਧੀਆ ਹੋਣਗੇ। ਤੇ ਹੋਰ ਵੀ ਜਿਹੜੇ ਲੋਕ ਪਾਰਟੀ ਦੇ ਵਿੱਚੋਂ ਕਿਸੇ ਕਾਰਨ ਕਰਕੇ ਨਾਰਾਜ਼ ਸੀਗੇ, ਉਹ ਪਾਰਟੀ ਦੇ ਨਾਲ ਜੁੜ ਰਹੇ ਆ। ਮੇਰਾ ਖਿਆਲ ਆ ਕੋਈ ਐਡੀ ਗੱਲ ਨਹੀਂ, ਜਿਹੜੀਆਂ ਮਾੜੀਆਂ ਮੋਟੀਆਂ ਜਿਹੜੀਆਂ ਪ੍ਰੋਬਲਮਸ ਲੋਕਲ ਟਾਈਪ ਹੁੰਦੀਆਂ, ਉਹ ਆਪਣੇ ਆਪ ਹੀ ਜਿਹੜੀਆਂ ਉਹ ਹੱਲ ਹੋ ਜਾਂਦੀਆਂ।
ਉਮੀਦਵਾਰ ਜਿੱਦਾਂ ਹੁਣ ਅਸੀਂ ਕੱਲ੍ਹ ਚੰਡੀਗੜ੍ਹ ਹੁਸ਼ਿਆਰਪੁਰ ਦੇ ਸਾਰੇ ਜਾਣੇ ਗਏ ਸੀਗੇ। ਕੱਲ੍ਹ ਮੇਰੇ ਖਿਆਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਦਿਨ ਲਾਇਆ, 5-6 ਜਿਹੜੇ ਲੋਕ ਸਭਾ ਦੇ ਹਲਕੇ ਆ ਉਹਦੇ ਲਈ ਉਹਨਾਂ ਨੇ ਉੱਥੇ ਸਾਰੇ ਵਰਕਰਸ ਦੀ ਉਹਨਾਂ ਨਾਲ ਡਿਸਕਸ ਕੀਤਾ, ਉਹਨਾਂ ਕੋਲ ਪੁੱਛਿਆ। ਅੱਜ ਵੀ ਮੇਰਾ ਖਿਆਲ ਚੰਡੀਗੜ੍ਹ ਦਫ਼ਤਰ ਵਿੱਚ ਜਿਹੜੇ ਬਾਕੀ ਹਲਕੇ ਰਹਿੰਦੇ ਆ ਉਹਦੀ ਮੀਟਿੰਗ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆ ਉਹ ਅੱਜ ਉੱਥੇ ਕਰ ਰਹੇ ਨੇ। ਉਹ ਆਪਣੇ ਵੱਲੋਂ ਪੂਰੀ ਮਿਹਨਤ ਕਰ ਰਹੇ ਨੇ, ਇੱਕ ਦੋ ਦਿਨਾਂ ਦੇ ਵਿੱਚ ਉਹ ਆਪਣਾ ਡਿਸੀਜਨ ਜਿਹੜਾ, ਕਿਉਂਕਿ ਉਹਨਾਂ ਨੇ ਸਾਰੇ ਵਰਕਰਸ ਦਾ ਲਈ ਪਹਿਲਾਂ ਵੀ ਜਦੋਂ ਅਲਾਇੰਸ ਦੀ ਗੱਲ ਸੀ ਉਦੋਂ ਵੀ ਪੁੱਛਿਆ ਤੇ ਅੱਜ ਵੀ ਹੁਣ ਜਦੋਂ ਪਾਰਟੀ ਦੇ ਵਰਕਰ ਜਾਂ ਟਿਕਟ ਜਿਹੜੀ ਲੈਣੀ ਆ ਉਹਦੇ ਲਈ ਸਾਰੇ ਵਰਕਰਸ ਨੂੰ ਪੁੱਛ ਕੇ ਉਹਦੀ ਮੀਟਿੰਗ ਕਰ ਰਹੇ। ਮੇਰਾ ਖਿਆਲ ਜਲਦੀ ਜਿਹੜਾ ਇਹਦੇ 'ਤੇ ਉਹ ਫੈਸਲਾ ਜਿਹੜਾ ਉਹ ਹੋ ਜਾਊਗਾ।
ਜਿੱਤ ਦਰਜ ਕਰਨ ਤੋਂ ਬਾਅਦ ਇੰਡੀਆ ਜਾਂ ਐਨਡੀਏ ਕਿਹਦੇ ਨਾਲ ਜਾਊਗਾ ਸ਼੍ਰੋਮਣੀ ਅਕਾਲੀ ਦਲ?
ਇਹ ਜਿਹੜੀ ਤੁਹਾਡੀ ਗੱਲ ਆ ਇਹ ਬਿਲਕੁਲ ਹੈ ਤਾਂ ਇਹ ਜਿਹੜੀ ਆਪਣੀ ਜਿਹੜੀ ਸੈਂਟਰਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੋਰ ਕਮੇਟੀ ਦੀ ਇਹ ਗੱਲ ਆ, ਪਰ ਇਹ ਆ ਕਿ ਜਿਹੜੇ ਮੁੱਦੇ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਇਤਿਹਾਸ ਵਿੱਚ ਦੁਹਰਾਏ ਆ ਤੇ ਉਹ ਜਿਹੜੇ 4-5 ਦਿਨ ਪਹਿਲਾਂ ਜਿਹੜੀ ਕੋਰ ਕਮੇਟੀ ਦਾ ਜਿਹੜੇ ਫੈਸਲੇ ਆ ਉਹ ਮੁੱਦਿਆਂ ਦੇ ਆਧਾਰ ਤੇ ਜਿਹੜੀ ਵੀ ਗੱਲ ਪੰਜਾਬ ਲਈ ਵਧੀਆ ਹੋਊਗੀ, ਪੰਥ ਲਈ ਵਧੀਆ ਹੋਊਗੀ, ਕਿਸਾਨਾਂ ਲਈ ਵਧੀਆ ਹੋਊਗੀ, ਉਹਦੇ ਲਈ ਉਸ ਦੇ ਨਾਲ ਜਿਹੜੀ ਸਰਕਾਰ ਆ ਜਿਹੜੀ ਉਹ ਬਣਾਈ ਜਾਊਗੀ। ਇਹ ਜਿਹੜੀ ਗੱਲ ਇਹ ਪੱਕੀ ਆ।
ਬੀਐਸਪੀ ਇਸ ਵੇਲੇ ਪੁਰਾਣਾ ਅਲਾਇੰਸ ਤੁਹਾਡਾ ਕਿੱਥੇ ਖੜਾ ਹੈ?
ਉਹ ਤੁਸੀਂ ਜਾਣਦੇ ਆ ਵੀ ਉਹ ਵੀ ਅਲਾਇੰਸ ਜਿਹੜਾ ਉਹ ਵੀ ਗੱਲ ਤਾਂ ਹੈ ਤਾਂ ਹਾਈ ਕਮਾਂਡ ਦੀ ਆ, ਪਰ ਉਹਦੇ ਵਿੱਚ ਜਿਹੜੀ ਜਿੱਦਾਂ ਆਪਾਂ ਜਾਣਦੇ ਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਿਲਕੁਲ ਉਸ ਵੇਲੇ ਨਹੀਂ ਤੋੜਿਆ ਗਿਆ। ਉਸ ਵੇਲੇ ਬੀਐਸਪੀ ਦੀ ਲੀਡਰਸ਼ਿਪ ਵੱਲੋਂ ਉਹ ਗੱਲ ਹੋਈ ਆ ਤੇ ਮੇਰਾ ਖਿਆਲ ਆ ਕਿ ਉਹ ਉਹਦੇ ਬਾਰੇ ਤਾਂ ਮਤਲਬ ਜਿਹੜੀ ਆਪਾਂ ਹਾਈ ਕਮਾਂਡ ਹੀ ਉਹਦੇ ਬਾਰੇ ਗੱਲ ਕਰ ਸਕਦੇ ਹਾਂ।
ਜਿਸ ਤਰ੍ਹਾਂ ਬੀਐਸਪੀ
ਅੱਜ ਹਲਕਾ ਗੜ੍ਹਸ਼ੰਕਰ ਦੇ ਬਹੁਤ ਹੀ ਸਾਰੇ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਕਰੀਮ ਪਿੰਡਾਂ ਵਿੱਚੋਂ ਆਏ ਪੰਚ ਸਰਪੰਚ, ਲੰਬੜਦਾਰ ਔਰ ਸਾਡੇ ਯੂਥ ਅਕਾਲੀ ਦਲ ਦੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੋਹੜ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਗਿਆਨੀ ਭਗਤ ਸਿੰਘ ਜੀ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਜੇਲ੍ਹਾਂ ਵੀ ਕੱਟੀਆਂ, ਉਹ ਸਾਰੇ ਹੀ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੂੰ ਆਪਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਰਵੇਸ਼ ਸਿਆਸਤਦਾਨ, ਇਮਾਨਦਾਰ ਔਰ ਹਮੇਸ਼ਾ ਪੰਥ ਦੀ ਔਰ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਵਾਲੇ ਸਰਦਾਰ ਜਤਿੰਦਰ ਸਿੰਘ ਜੀ ਲਾਲੀ ਬਾਜਵਾ, ਜਿਨ੍ਹਾਂ ਨੂੰ ਪਾਰਟੀ ਨੇ ਪਹਿਲਾਂ ਹਲਕਾ ਇੰਚਾਰਜ ਹੁਸ਼ਿਆਰਪੁਰ ਬਣਾ ਕੇ ਮਾਣ ਬਖਸ਼ਿਆ ਸੀ, ਹੁਣ ਉਹਨਾਂ ਨੇ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨੂੰ ਬਣਾਇਆ। ਉਹਦੀ ਖੁਸ਼ੀ ਦੇ ਵਿੱਚ ਜਿੱਥੇ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਸਾਰੇ ਇਕੱਠੇ ਹੋਏ ਸੀ, ਉੱਥੇ ਹੀ ਸਰਦਾਰ ਜਤਿੰਦਰ ਸਿੰਘ ਜੀ ਲਾਲੀ ਬਾਜਵਾ ਦਾ ਸਨਮਾਨ ਕਰਨ ਦੇ ਲਈ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਔਰ ਸੀ ਕਿ ਆਪਾਂ ਬਾਜਵਾ ਸਾਹਿਬ ਦਾ ਸਨਮਾਨ ਕਰੀਏ, ਕਿਉਂਕਿ ਹਮੇਸ਼ਾ ਇਹ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਪੂਰੇ ਜ਼ਿਲ੍ਹੇ ਵਿੱਚ ਵਿਚਰਦੇ ਰਹੇ ਆ ਔਰ ਖਾਸ ਕਰਕੇ ਹਲਕਾ ਗੜ੍ਹਸ਼ੰਕਰ ਵਿੱਚ ਪਹਿਲਾਂ ਤੋਂ ਹੀ ਇਹ ਪਰਿਵਾਰਕ ਸਾਂਝ ਇਹਨਾਂ ਦੀ ਬਹੁਤ ਹੈ, ਜਿੰਨੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਹਿਬਾਨ ਨੇ। ਜਿੱਥੇ ਪਾਰਟੀ ਹਾਈ ਕਮਾਂਡ ਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਵੱਡੇ ਵੀਰ ਔਰ ਜ਼ਿਲ੍ਹੇ ਦੇ ਜੋ ਇੱਕ ਕਹਿ ਸਕਦੇ ਹਾਂ ਆਪਾਂ, ਹਰ ਇੱਕ ਬੰਦਾ ਜਾਣਦਾ ਕਿ ਦਰਵੇਸ਼ ਸਿਆਸਤਦਾਨ ਨੇ, ਇਮਾਨਦਾਰ ਨੇ ਔਰ ਹਮੇਸ਼ਾ ਪਾਰਟੀ ਦੇ ਨਾਲ ਖੜੇ ਨੇ, ਕਦੀ ਵੀ ਪਾਰਟੀ ਨਾਲ ਗਦਾਰੀ ਨਹੀਂ ਕੀਤੀ। ਆਪਾਂ ਦੇਖਦੇ ਹਾਂ ਅੱਜ ਦੀ ਰਾਜਨੀਤੀ ਵਿੱਚ ਬਹੁਤ ਇਹੋ ਜਿਹੇ ਆਗੂ ਆ ਜਿਹੜੇ ਪੁੱਠੀਆਂ ਸਿੱਧੀਆਂ ਛਾਲਾਂ ਮਾਰ ਕੇ ਪਾਰਟੀਆਂ 'ਚ ਜਾ ਕੇ ਦੁਬਾਰਾ ਆ ਕੇ ਫਿਰ ਆਪਣੇ ਆਪ ਨੂੰ ਕਦਾਵਰ ਕਹਿਣ ਲੱਗ ਪੈਂਦੇ ਨੇ, ਲੇਕਿਨ ਲਾਲੀ ਬਾਜਵਾ ਵਰਗਾ ਲੀਡਰ ਕੋਈ ਨਹੀਂ, ਕਿਉਂਕਿ ਇਹਨਾਂ ਨੇ ਹਮੇਸ਼ਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ ਹਮੇਸ਼ਾ ਸਟੈਂਡ ਲਿਆ, ਹਮੇਸ਼ਾ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੰਮ ਕੀਤਾ ਔਰ ਸਾਨੂੰ ਪੂਰਨ ਆਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਬੁਲੰਦੀਆਂ ਤੇ ਲਿਜਾਣ ਲਈ, ਜਿੱਦਾਂ ਇਹ ਯੂਥ ਅਕਾਲੀ ਦਲ ਦੇ ਪ੍ਰਧਾਨ ਹੁੰਦਿਆਂ ਇਹਨਾਂ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਘਰ ਘਰ ਜਾ ਕੇ ਨੌਜਵਾਨਾਂ ਨੂੰ ਇਹਨਾਂ ਨੇ ਪਾਰਟੀ ਦੇ ਨਾਲ ਜੋੜਿਆ ਸੀ, ਅਸੀਂ ਹੁਣ ਵੀ ਪੂਰਨ ਆਸ ਕਰਦੇ ਹਾਂ ਕਿ ਸਰਦਾਰ ਜਤਿੰਦਰ ਸਿੰਘ ਲਾਲੀ ਬਾਜਵਾ ਜਿਹੜੇ ਘਰ ਬੈਠੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਉਹਨਾਂ ਨੂੰ ਦੁਬਾਰਾ ਪਾਰਟੀ ਦੇ ਨਾਲ ਤੋਰ ਕੇ ਪਾਰਟੀ ਨੂੰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੀ ਮਜ਼ਬੂਤੀ ਦੇਣਗੇ ਔਰ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਨਗੇ। ਔਰ
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।